ਸੋ ਲੋਕ ਸਭਾ ਚੋਣਾਂ ਦਾ ਅੰਤਿਮ ਗੇੜ 1 ਜੂਨ ਨੂੰ ਹੋਏਗਾ। ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ। ਪੰਜਾਬ ਦੇ ਵਿੱਚ ਚਾਰ ਪਾਰਟੀਆਂ ਇਸ ਵਾਰ ਚੋਣ ਲੜ ਰਹੀਆਂ ਨੇ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ, ਅਕਾਲੀ ਦਲ ਤੇ ਬਸਪਾ। ਲੇਕਿਨ ਹੁਣ ਜਿਹੜੀਆਂ ਚੋਣ ਸਰਗਰਮੀਆਂ ਹੋ ਰਹੀਆਂ, ਉਹਦੇ 'ਚ ਜਿੱਥੋਂ ਵੀ ਤੁਸੀਂ ਖਬਰ ਪੜ੍ਹੋ, ਇੱਕ ਖਬਰ ਆਉਂਦੀ ਹੈ ਕਿ ਬੀਜੇਪੀ ਦਾ ਉਮੀਦਵਾਰ ਹੋ ਰਿਹਾ ਹੈ, ਉਮੀਦਵਾਰ ਦਾ ਵਿਰੋਧ ਹੋ ਰਿਹਾ ਹੈ, ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹੈ, ਪਰਨੀਤ ਕੌਰ ਦਾ ਵਿਰੋਧ ਹੋ ਰਿਹਾ ਹੈ, ਰਵਨੀਤ ਸਿੰਘ ਬਿੱਟੂ ਦਾ ਵਿਰੋਧ ਹੋ ਰਿਹਾ ਹੈ। ਔਰ ਇਸੇ ਤਰ੍ਹਾਂ ਹੀ ਬੀਜੇਪੀ ਦੇ ਜਿਹੜੇ ਕੇਂਦਰੀ ਮੰਤਰੀ ਨੇ, ਵੱਡੇ ਆਗੂ ਨੇ, ਉਹ ਪੰਜਾਬ ਦੇ ਵਿੱਚ ਵੱਖ-ਵੱਖ ਫੇਰੀਆਂ ਦੇ ਉੱਤੇ ਨੇ। ਔਰ ਪੰਜਾਬ ਦੇ ਵਿੱਚ ਬੀਜੇਪੀ ਕਿਸ ਤਰ੍ਹਾਂ ਆਪਣੇ ਆਪ ਨੂੰ ਆਂਕਲਨ ਕਰਦੀ ਹੈ, ਸਰਵੇਖਣ ਦੇ ਵਿੱਚ ਕੀ ਕਰਦੀ ਹੈ ਔਰ ਕਿੰਨਾ ਕੁ ਜ਼ੋਰ ਸ਼ੋਰ ਨਾਲ ਚੋਣ ਲੜ ਰਹੀ ਹੈ, ਇਸੇ ਸੰਦਰਭ ਦੇ ਵਿੱਚ ਪੰਜਾਬ ਪ੍ਰਦੇਸ਼ ਰਾਈਸ ਮਿਲ ਐਸੋਸੀਏਸ਼ਨ ਦੇ ਪ੍ਰਧਾਨ ਤੇ ਲੋਕ ਸਭਾ ਹਲਕਾ ਬਠਿੰਡਾ ਦੇ ਜਿਹੜੇ ਕਨਵੀਨਰ ਨੇ ਭਾਰਤ ਭੂਸ਼ਣ ਬਿੰਟਾ, ਉਹ ਸਾਡੇ ਨਾਲ ਨੇ। ਅਸੀਂ ਬਠਿੰਡਾ ਦੇ ਵਿੱਚ ਅੱਜ। ਸੋ ਬਿੰਟਾ ਜੀ, thank you, ਪਹਿਲਾਂ ਤਾਂ ਸਾਨੂੰ ਸਮਾਂ ਦੇਣ ਲਈ ਸ਼ੁਕਰੀਆ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਬਿੰਟਾ ਜੀ, ਕਿਵੇਂ ਚੱਲ ਰਿਹਾ ਇਲੈਕਸ਼ਨ? ਤੁਸੀਂ ਲੋਕ ਸਭਾ ਹਲਕਾ ਬਠਿੰਡਾ ਬੜਾ ਅਹਿਮ ਸੀਟ ਹੈ, ਇੱਕ ਪਾਸੇ ਹਰਸਿਮਰਤ ਕੌਰ ਬਾਦਲ, ਪਰਮਪਾਲ ਕੌਰ ਮਲੂਕਾ, ਜੀਤ ਮਹਿੰਦਰ ਸਿੰਘ ਸਿੱਧੂ ਔਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਤੇ ਬਸਪਾ ਨੇ ਵੀ ਇੱਥੇ ਦਸਤਕ ਦਿੱਤੀ ਹੈ। ਹਾਲਾਂਕਿ ਕੁਝ ਆਜ਼ਾਦ ਉਮੀਦਵਾਰ ਵੀ ਖੜ੍ਹੇ ਨੇ। ਬੀਜੇਪੀ ਇਕੱਲਿਆਂ ਚੋਣ ਲੜ ਰਹੀ ਹੈ, ਇਹਦਾ ਕੀ ਸੀਨ ਕੀ ਹੈ ਹੁਣ ਤੱਕ ਦਾ?
ਦੇਖੋ, ਜੋ ਬਿੱਟਾ ਜੀ ਅੱਜ ਦਾ ਸੀਨ ਹੈ, ਉਹ ਇਹ ਹੈ ਵੀ ਲੋਕ ਸਮਝ ਚੁੱਕੇ ਹੈ। ਦਿਖਾਵੇ ਦੇ ਤੌਰ ਤੇ ਤਿੰਨੇ ਪਾਰਟੀਆਂ ਅੱਡ ਅੱਡ ਲੜ ਰਹੀਆਂ, ਲੇਕਿਨ ਇੰਡੀਆ 'ਚ ਜੇ ਇਹ ਲਾਈਏ ਅਸੀਂ ਤੇ ਸਾਰਿਆਂ ਦਾ ਗੱਠਜੋੜ ਹੈ ਇਹਨਾਂ ਦਾ।
ਕਿਵੇਂ?
ਗੱਠਜੋੜ ਹੈ ਵੀ ਦੇਖੋ ਤੁਸੀਂ, ਹਰਿਆਣਾ ਨਾਲ ਦਾ ਸੂਬਾ ਹੈ, ਉੱਥੇ ਰਲ ਕੇ ਲੜ ਰਹੀ ਹੈ ਕਾਂਗਰਸ ਪਾਰਟੀ। ਚੰਡੀਗੜ੍ਹ ਦੇ ਵਿੱਚ ਰਲ ਕੇ ਲੜ ਰਹੀ ਹੈ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ। ਸਾਰੇ ਦੇਸ਼ ਦੇ ਵਿੱਚ 24 ਪਾਰਟੀਆਂ ਜਿਹੜੀਆਂ ਰਲ ਕੇ ਲੜ ਰਹੀਆਂ ਹੈ। ਮੈਂ ਸਮਝਦਾ ਵੀ ਜਾਂ ਤਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ, ਲੋਕਾਂ ਨੂੰ ਨਾ ਸਮਝ ਸੋਚ ਕੇ ਇਹ ਚੁਣਾਵ ਲੜ ਰਹੇ ਹੈ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਾਂ। ਇਹ ਸਮੂਹ ਸਾਰੇ ਚੋਰਾਂ ਦਾ ਗੱਠਜੋੜ ਹੋ ਗਿਆ। ਇੱਕੋ ਹੀ ਵਿਜ਼ਨ ਹੈ ਇਹਨਾਂ ਦਾ ਵੀ ਮੋਦੀ ਨੂੰ ਹਰਾਉਣਾ ਹੈ। ਔਰ ਮੋਦੀ ਸਾਹਿਬ ਦਾ ਵਿਜ਼ਨ ਹੈ ਭਾਰਤ ਦੇਸ਼ ਨੂੰ ਵਿਕਸਿਤ ਕਰਨਾ ਹੈ। It means ਇਹ ਤਿੰਨੇ ਜਿਹੜੀਆਂ 24 ਪਾਰਟੀਆਂ ਹੈ, ਪਰਿਵਾਰਵਾਦ। ਇਹਨਾਂ ਦਾ ਪਰਿਵਾਰ, ਚਾਹੇ ਤੁਸੀਂ ਲੱਗ ਜਾਓ ਇੱਧਰੋਂ ਜੰਮੂ ਕਸ਼ਮੀਰ ਤੋਂ ਅਬਦੁੱਲਾ ਮੁਫਤੀ ਪਰਿਵਾਰ ਹੋ ਗਿਆ, ਯਾਦਵ ਪਰਿਵਾਰ ਹੋ ਗਿਆ, ਲਾਲੂ ਪ੍ਰਸਾਦ ਯਾਦਵ, ਮੁਲਾਇਮ ਸਿੰਘ ਯਾਦਵ, ਗਾਂਧੀ ਪਰਿਵਾਰ, ਇਹ ਸਾਰੇ ਪਰਿਵਾਰਵਾਦ ਨੇ ਰਾਜਨੀਤੀ ਨੂੰ ਗੰਧਲਾ ਕਰ ਛੱਡਿਆ ਸੀ ਪਿਛਲੇ 60 ਸਾਲ ਦੇ ਦੌਰਾਨ। ਲੋਕ ਸਮਝ ਚੁੱਕੇ ਆ ਵੀ ਇਹ ਗੱਠਜੋੜ ਬਣਾਇਆ ਤੇ ਸਿਰਫ ਤੇ ਸਿਰਫ ਮੋਦੀ ਨੂੰ ਹਰਾਉਣ ਲਈ ਬਣਾਇਆ, ਨਾ ਕੋਈ ਦੇਸ਼ ਲਈ ਕੋਈ ਵਿਜ਼ਨ ਹੈ ਇਹਨਾਂ ਦਾ।
ਇੱਕ ਬੀਜੇਪੀ ਤੇ ਇਲਜ਼ਾਮ ਲੱਗਦਾ ਹੈ ਵੀ ਬੀਜੇਪੀ ਜੇ ਸੱਤਾ 'ਚ ਆ ਗਈ ਤਾਂ ਉਹ ਸੰਵਿਧਾਨ ਬਦਲ ਦੇਣਗੇ, ਰਿਜ਼ਰਵੇਸ਼ਨ ਖਤਮ ਕਰ ਦੇਣਗੇ। ਹਾਲਾਂਕਿ ਬੀਜੇਪੀ ਬੜੀ ਸਫਾਈ ਦੇ ਰਹੀ ਹੈ ਉਹਦੇ, ਇਹ ਲੋਕਾਂ ਦੀ ਗੱਲ ਦੇ ਵਿੱਚ ਇੱਕ ਬੜਾ ਉਹਨਾਂ ਦੇ ਮਨ ਦੇ ਵਿੱਚ ਅਟੈਕ ਹੋ ਗਿਆ।
ਸੰਵਿਧਾਨ 1855 ਦੇ ਵਿੱਚ ਅੰਗਰੇਜ਼ਾਂ ਦੇ ਰਾਜ ਦੇ ਸੰਵਿਧਾਨ ਲਿਖਿਆ ਸੀ ਔਰ ਕਾਂਗਰਸ ਸਮੇਂ-ਸਮੇਂ ਤੇ ਸੰਵਿਧਾਨ ਬਦਲਦੀ ਆਈ ਹੈ। ਮੈਂ ਹੈਰਾਨ ਹੁੰਦਾ ਜਦੋਂ 1950 ਦੇ ਵਿੱਚ ਸਾਡਾ ਸੰਵਿਧਾਨ ਦੇਸ਼ ਆਜ਼ਾਦ ਹੋਣ ਤੋਂ ਬਾਅਦ ਲਿਖਿਆ ਗਿਆ, ਇਸ ਲੈਂਗੁਏਜ 'ਚ ਹੀ ਉਲਝਾਈ ਰੱਖਿਆ ਇਸ ਪਾਰਟੀ ਨੇ, ਇੰਗਲਿਸ਼ ਲੈਂਗੁਏਜ ਬਣਾਤੀ। ਔਰ ਤੁਸੀਂ ਰਿਕਾਰਡ ਕੱਢੋਗੇ, ਉਦੋਂ ਇੰਗਲਿਸ਼ ਤੇ ਉਰਦੂ ਨੂੰ ਮੰਨਿਆ ਜਾਂਦਾ ਸੀ। ਜੇ ਤੁਸੀਂ ਕੋਰਟ ਦੇ ਵਿੱਚ ਤੁਸੀਂ ਇਸ ਲੈਂਗੁਏਜ ਤੇ ਤੁਸੀਂ ਕਾਗਜ਼ ਪੇਸ਼ ਕਰੋਗੇ ਤਾਂ ਤੁਹਾਡੀ ਉਹ ਸਰਕਾਰੀ ਭਾਸ਼ਾ ਮੰਨੀ ਜਾਊਗੀ।
ਜਦੋਂ ਦੇਸ਼ ਆਜ਼ਾਦ ਹੋਇਆ, ਜਵਾਹਰ ਲਾਲ ਨਹਿਰੂ ਨੇ ਜਿਹੜਾ ਭਾਸ਼ਣ ਦਿੱਤਾ, ਹਾਲਾਂਕਿ 8% ਲੋਕ ਉਦੋਂ ਇੰਗਲਿਸ਼ ਜਾਣਦੇ ਸੀਗੇ ਤੇ 92% ਜਿਹੜੇ ਇੰਗਲਿਸ਼ ਨਹੀਂ ਜਾਣਦੇ ਸੀ, ਪਰ ਭਾਸ਼ਣ ਉਹਨਾਂ ਨੇ ਇੰਗਲਿਸ਼ 'ਚ ਦਿੱਤਾ।
ਬਿਲਕੁਲ। ਮੇਰੇ ਬਜ਼ੁਰਗ ਦੱਸਦੇ ਆ ਵੀ 1962 ਦੀ ਜੰਗ ਵੇਲੇ ਉਦੋਂ ਵੀ ਅੰਗਰੇਜ਼ ਉਹ ਦਿੱਲੀ ਦੇਖਦੇ ਸੀ, ਲੋਕ ਉਹਨਾਂ ਨੂੰ ਅੰਗਰੇਜ਼ ਹੀ ਫਿਰਦੇ ਹੁੰਦੇ ਸੀ 1962 ਦੇ ਸਮੇਂ ਦੇ ਵਿੱਚ। ਇਸ ਪਾਰਟੀ ਨੇ 60 ਸਾਲਾਂ ਦੇ ਵਿੱਚ ਲੋਕਾਂ ਨੂੰ ਭਾਸ਼ਾ ਦੇ ਤਹਿਤ ਹੀ ਮਾਰਿਆ। ਹੁਣ ਮੋਦੀ ਸਾਹਿਬ ਨੇ ਕੀਤਾ, ਜਿਹੜੀਆਂ 12 ਭਾਸ਼ਾ ਦਾ ਖੋਲ੍ਹਿਆ ਵੀ ਜੋ ਕੋਈ ਬੇਟਾ ਬੇਟੀ ਭਾਸ਼ਾ ਤੋਂ ਨਾ ਕਿਸੇ ਗੱਲ 'ਚ ਰਹਿ ਜੇ। ਐਂਟਰੈਂਸ ਟੈਸਟ ਦੇਣਾ ਤੁਸੀਂ ਪੰਜਾਬੀ 'ਚ ਦੇ ਸਕਦੇ ਹੋ, ਕਿਸੇ ਭਾਸ਼ਾ 'ਚ ਵੀ ਦੇ ਸਕਦੇ ਹੋ।
ਸੁਪਰੀਮ ਕੋਰਟ ਦੇ ਬਹੁਤ ਸਾਰੇ ਫੈਸਲੇ ਵੀ ਟਰਾਂਸਲੇਟ ਹੋਣ ਲੱਗ ਪਏ ਜੀ। ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ।
ਪੜ੍ਹ ਸਕਦੇ ਹੋ।
ਹਾਲਾਂਕਿ ਸ਼ੁਰੂਆਤੀ ਦੌਰ ਹੈ, ਪਰ ਇਹ ਚੰਗੀ ਗੱਲ ਹੈ ਇਹ।
ਸਾਡਾ ਦੇਸ਼ ਦਾ ਵਿੱਚ ਇਹਨਾਂ ਨੇ ਭਾਸ਼ਾ 'ਚ ਹੀ ਉਲਝਾਈ ਰੱਖਿਆ। ਇੰਗਲਿਸ਼ ਭਾਸ਼ਾ ਜਿਹਨੂੰ ਨਹੀਂ ਆਉਂਦੀ, ਉਹ ਨਿਕੰਮਾ ਬੰਦਾ ਹੈ। ਅਸੀਂ ਆਪਦੇ ਆਪ ਨੂੰ ਅੱਜ ਵੀ ਸਾਡੇ ਪਿੰਡਾਂ 'ਚ ਜਦੋਂ ਕੋਈ ਇਹ ਮੈਂ ਦੇਖਦਾ ਇਹਨਾਂ ਦੇ ਕੁਝ ਲੀਡਰ ਐਜੂਕੇਟਡ ਆ, ਇੰਗਲਿਸ਼ 'ਚ ਭਾਸ਼ਣ ਦਿੰਦੇ ਆ, ਉਹਨਾਂ ਨੂੰ ਲੋਕਾਂ ਨੂੰ ਸਮਝ ਨਹੀਂ ਆਉਂਦੀ। ਦੇਸ਼ ਸਾਡਾ, ਮਾਤਰ ਭਾਸ਼ਾ ਸਾਡੀ ਪੰਜਾਬੀ, ਔਰ ਮੋਦੀ ਸਾਹਿਬ ਨੇ ਕਿੱਡਾ ਇਹ ਬੱਚਿਆਂ ਨੂੰ ਗਿਫਟ ਦਿੱਤਾ ਹੈ ਵੀ ਤੁਸੀਂ ਆਪਦੀ ਭਾਸ਼ਾ ਦੇ ਤਹਿਤ ਐਗਜ਼ਾਮ ਦੇ ਸਕਦੇ ਹੋ, ਐਂਟਰੈਂਸ ਦੇ ਸਕਦੇ ਹੋ ਔਰ ਆਪਦੀ ਕੰਮਕਾਜ ਲੱਗ ਸਕਦੇ ਹੋ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੁਹਾਡੇ ਖਾਸ ਦੋਸਤ, ਪਹਿਲਾਂ ਇਕੱਠੇ ਰਹੇ ਤੁਸੀਂ, ਔਰ ਹੁਣ ਉਹ ਲੁਧਿਆਣੇ ਤੋਂ ਚੋਣ ਲੜ ਰਹੇ ਨੇ ਤੇ ਉਹ ਕਹਿੰਦੇ ਨੇ ਕਿ ਬੀਜੇਪੀ ਇੱਕ ਤਾਂ ਨੋਟਬੰਦੀ ਦੀ ਗੱਲ ਨਹੀਂ ਕਰਦੀ, ਇੱਕ ਅਗਨੀਵੀਰ ਯੋਜਨਾ ਦੀ ਗੱਲ ਨਹੀਂ ਕਰਦੀ। ਹਾਲਾਂਕਿ ਅਗਨੀਵੀਰ ਯੋਜਨਾ ਦਾ ਪੰਜਾਬ ਦੇ ਵਿੱਚ ਕੋਈ ਬਹੁਤਾ ਅਸਰ ਨਹੀਂਗਾ, ਬਿਹਾਰ ਯੂਪੀ ਦੇ ਵਿੱਚ ਉਹਦਾ ਅਸਰ ਹੈ। ਉਹ ਕਹਿੰਦੇ ਬੀਜੇਪੀ ਨੂੰ ਪਤਾ ਹੈ ਵੀ ਇਹ ਸਾਡੇ ਜਿਹੜੇ ਨੇ ਫੇਲੀਅਰ ਨੇ, ਤੇ ਇਸ ਕਰਕੇ ਜਿਹੜਾ ਨੋਟਬੰਦੀ 'ਚ ਨੁਕਸਾਨ ਹੋਇਆ ਲੋਕਾਂ ਦਾ ਜਾਂ ਅਗਨੀਵੀਰ ਕਰਕੇ ਜਿਹੜਾ ਉਹ ਪੈਰਾਮੀਟਰ ਬਣਾਏ ਗਏ ਕਿ 4 ਸਾਲ ਤੁਸੀਂ ਇੱਕ ਪਾਈਪਲਾਈਨ 'ਚ ਪੈਣਾ ਹੈ, ਇਸ ਯੋਜਨਾ ਦਾ ਜਿਹੜਾ ਜ਼ਿਕਰ ਨਹੀਂ ਕਰਦਾ। ਇਹ ਕਿਵੇਂ ਦੇਖਦੇ ਹੋ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇਸ ਸਟੇਟਮੈਂਟ ਨੂੰ?
ਪਹਿਲੀ ਗੱਲ ਤੁਸੀਂ ਆਖੀ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਮੈਂ ਕੰਮ ਕੀਤਾ ਕਾਂਗਰਸ ਪਾਰਟੀ 'ਚ। ਜੇ ਇਤਿਹਾਸ ਨੂੰ ਯਾਦ ਕਰੀਏ ਤਾਂ ਮੈਂ ਸਮਝਦਾ ਵੀ ਵਿਭੀਸ਼ਣ ਨੇ ਜਦੋਂ ਰਾਵਣ ਨੂੰ ਛੱਡਿਆ ਸੀ, ਧਰਮ ਯੁੱਧ ਲਈ। ਉਹਨੂੰ ਪਤਾ ਸੀ ਵੀ ਸੱਚਾਈ ਕਿੱਧਰ ਹੈ, ਧਰਮ ਲਈ ਕੌਣ ਲੜ ਰਿਹਾ। ਉਹ ਸ਼੍ਰੀ ਰਾਮ ਪ੍ਰਭੂ ਲੜ ਰਹੇ ਸੀ। ਉਹਨਾਂ ਨੇ ਆਪਦੇ ਭਰਾ ਨੂੰ ਛੱਡ ਕੇ ਉਹਦਾ ਸਾਥ ਦੇਣਾ ਜ਼ਰੂਰੀ ਸਮਝਿਆ। ਇਹ ਜਿਹੜੀ ਸੋਚ ਹੈ ਨਾ ਨੋਟਬੰਦੀ, ਇਹ ਦੁੱਖ ਸਿਰਫ ਕਾਂਗਰਸ ਪਾਰਟੀ ਨੂੰ ਤੇ ਰਾਜੇ ਵੜਿੰਗ ਨੂੰ ਤੇ ਪਾਕਿਸਤਾਨ ਨੂੰ ਹੈ।
ਉਹ ਕਿਵੇਂ? ਇਹ ਬੜਾ ਤੁਸੀਂ ਸੁਮੇਲ ਕੱਢਿਆ ਇਹ।
ਦੇਖੋ ਤੁਸੀਂ, ਜਦੋਂ ਦੀ ਨੋਟਬੰਦੀ ਹੋਈ ਹੈ, ਪਾਕਿਸਤਾਨ ਅੱਜ ਤਰਲੋ ਮੱਛੀ ਹੋਇਆ ਪਿਆ, ਲੋਕ ਭੁੱਖਮਰੀ ਹੋ ਰਹੀ ਹੈ। ਤੁਸੀਂ ਜਾ ਕੇ ਦੇਖੋ, ਇਹਨਾਂ ਦੇ ਜਿਹੜੀਆਂ ਪੀਓਕੇ ਹੈ, ਉੱਥੇ ਬਹੁਤ ਜ਼ਿਆਦਾ ਕਲੇਸ਼, ਲੜਾਈ ਹੈ, ਲੋਕ ਭੁੱਖਮਰੀ ਹੋ ਰਹੀ ਹੈ।
800 ਰੁਪਏ ਕਿਲੋ ਆਟਾ ਮਹਿੰਗਾ ਹੋ ਗਿਆ।
800 ਰੁਪਏ ਕਿਲੋ ਆਟਾ ਮਿਲ ਰਿਹਾ ਉੱਥੇ।
ਔਰ ਇੱਕ ਨਵੀਂ ਗੱਲ ਮੈਂ ਤੁਹਾਨੂੰ ਦੱਸ ਦਿਆਂ, ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਜਾਣ ਵਾਲੀ ਸੰਗਤ ਨੂੰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਪੀਲ ਕਰ ਰਹੀ ਹੈ ਕਿ ਜਿਹੜੀ ਸੰਗਤ ਆਉਣਾ ਚਾਹੁੰਦੀ ਹੈ, ਉਹ ਆਟਾ 10 ਕਿਲੋ, 20 ਕਿਲੋ ਜ਼ਰੂਰ ਲੈ ਕੇ ਆਓ।
ਬਿਲਕੁਲ ਬਿਲਕੁਲ। ਦੇਖੋ ਤੁਸੀਂ, ਦੇਖੋ, ਇਹ ਨੋਟਬੰਦੀ ਦਾ ਰੋਲਾ ਪਾ ਰਿਹਾ, ਹੋਰ ਕੋਈ ਇਹਨਾਂ ਕੋਲ ਮੁੱਦਾ ਨਹੀਂ ਹੈ। ਇਹਨਾਂ ਕੋਲ ਕੋਈ ਮੁੱਦਾ ਐਸਾ ਨਹੀਂ ਹੈ ਜਿਹਦੇ ਚ ਨਰਿੰਦਰ ਮੋਦੀ ਨੂੰ ਇਹ ਨਿੰਦ ਸਕਣ। ਇਹ ਇੱਕ ਮੁੱਦੇ ਤੋਂ ਹਟ ਕੇ ਗੱਲ ਕਰਦੇ ਆ ਵੀ ਮੋਦੀ ਸਾਹਿਬ 2047 ਚ ਭਾਰਤ ਵਿਕਸਿਤ ਦੀ ਗੱਲ ਕਰਦੇ ਆ। ਉਹਨਾਂ ਨੂੰ ਪਤਾ ਹੈ ਵੀ 23 ਸਾਲ ਦੇ ਵਿੱਚ ਐਸਾ ਐਸਾ ਕੰਮ ਕਰਨ ਵਾਲਾ ਪਿਆ ਜੋ 23 ਸਾਲਾਂ ਦੇ ਵਿੱਚ ਹੋਊਗਾ। ਵਿਕਸਿਤ ਭਾਰਤ ਬਣਾਉਣ ਦਾ ਦੇਸ਼ 23 ਸਾਲਾਂ ਦੇ ਵਿੱਚ ਪੂਰਾ ਹੋਊਗਾ, ਜੋ ਮੋਦੀ ਸਾਹਿਬ ਦਾ ਵਿਜ਼ਨ ਹੈ।
ਬਿੱਟਾ ਜੀ, ਤੁਸੀਂ ਲੋਕ ਸਭਾ ਹਲਕਾ ਬਠਿੰਡਾ ਦੇ ਇੰਚਾਰਜ ਹੋ। ਬਠਿੰਡਾ ਤੋਂ ਪਰਮਪਾਲ ਕੌਰ ਮਲੂਕਾ, ਫਰੀਦਕੋਟ ਤੋਂ ਹੰਸਰਾਜ ਹੰਸ, ਪਟਿਆਲੇ ਤੋਂ ਪ੍ਰਨੀਤ ਕੌਰ, ਇਹ ਵਿਰੋਧ ਹੋ ਰਿਹਾ ਹੈ ਉਮੀਦਵਾਰਾਂ ਦਾ ਔਰ ਕੱਲਾ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ। ਬੀਜੇਪੀ ਨੇ ਕਿਹੜਾ ਇਹੋ ਜਿਹਾ ਕੰਮ ਕਰ ਦਿੱਤਾ ਵੀ ਇਹ ਵਿਰੋਧ ਉਹਨਾਂ ਦਾ ਹੀ ਹੋ ਰਿਹਾ? ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਤੁਹਾਨੂੰ ਬਿੱਟਾ ਜੀ ਪਹਿਲਾਂ ਵੀ ਇਹ ਗੱਲ ਕਰ ਚੁੱਕਿਆ ਹਾਂ। ਇਹ ਸਾਮ ਦਾਮ ਦੰਡ ਭੇਦ ਦੀ ਨੀਤੀ ਅਪਣਾਈ ਜਾਂਦੀਆਂ ਤਿੰਨੇ ਚਾਰੇ ਪਾਰਟੀਆਂ। ਇਹਨਾਂ ਕੋਲ ਕੋਈ ਮੁੱਦਾ ਨਹੀਂ। ਇਹਨਾਂ ਨੇ ਦੇਖਿਆ ਪਿਛਲੇ ਦਿਨੀ ਕਿਸਾਨਾਂ ਦਾ ਜੋ ਅੰਦੋਲਨ ਸੀ, ਉਹਨੂੰ ਮੇਨ ਮੁੱਦਾ ਬਣਾ ਕੇ ਇਹਨਾਂ ਨੇ ਕਿਸਾਨਾਂ ਨੂੰ, ਕੁਝ ਕਿਸਾਨਾਂ ਨੂੰ, 34 ਜਥੇਬੰਦੀਆਂ ਚੋਂ ਕੁਝ ਜਥੇਬੰਦੀਆਂ ਨੂੰ ਲੈ ਕੇ ਇਹਨਾਂ ਨੇ ਉਸ ਗੱਲ ਦਾ ਇਸ਼ੂ ਬਣਾ ਰਹੇ ਹੈ। ਇਹ ਕਾਂਗਰਸ ਦੇ ਬੰਦੇ ਹੈ, ਇਹ ਆਮ ਆਦਮੀ ਪਾਰਟੀ ਦੇ ਬੰਦੇ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਹੈ। ਇਹਨਾਂ ਨੇ ਬਹੁਤ ਵੱਡਾ ਪੰਜਾਬ ਦੇ ਵਿੱਚ ਨੁਕਸਾਨ ਕਰ ਰਹੇ ਹੈ। 84 ਵੇਲੇ ਨਹੀਂ ਇੰਨਾ ਨੁਕਸਾਨ ਹੋਇਆ ਪੰਜਾਬ ਦਾ, ਇੰਨਾ ਲੋਕ ਉਦੋਂ ਨਹੀਂ ਨੁਕਸਾਨ ਬਰਦਾਸ਼ਤ ਹੋ ਗਿਆ ਸੀ, ਲੇਕਿਨ ਜੋ ਹੁਣ ਨੁਕਸਾਨ ਹੋ ਰਿਹਾ ਪੰਜਾਬ ਦਾ, ਉਹ ਬਹੁਤ ਜ਼ਿਆਦਾ ਇੱਕ ਸੋਚਣ ਤੇ ਮਜਬੂਰ ਹੈ ਹਰ ਬੰਦਾ ਵੀ ਪੰਜਾਬ ਦੇ ਵਿੱਚ ਹਰ ਬੰਦਾ ਪਲਾਨ ਕਰ ਰਿਹਾ। ਇੰਡਸਟਰੀ ਹੈ, ਮੈਂ ਰਾਈਸ ਮਿਲ ਐਸੋਸੀਏਸ਼ਨ ਦਾ ਪ੍ਰਧਾਨ ਹੈ। 700-800 ਮਿੱਲਾਂ ਮੱਧ ਪ੍ਰਦੇਸ਼ 'ਚ ਪਿਛਲੇ ਸਾਲ ਚਲੀਆਂ ਗਈਆਂ, ਕਿਉਂਕਿ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੈ। ਲੋਕਾਂ ਨੂੰ ਵਪਾਰ ਕੰਨੀਓਂ, ਕੋਈ ਆਵਾਜਾਈ ਕੰਨੀਓਂ ਇਹ ਬਹੁਤ ਜ਼ਿਆਦਾ ਵੱਡਾ ਨੁਕਸਾਨ ਕਰ ਰਹੇ। ਤਾਂ ਰਾਜਨੀਤੀ ਕਰ ਰਹੀਆਂ ਤਿੰਨੇ ਪਾਰਟੀਆਂ, ਕਿਸਾਨਾਂ ਨੂੰ ਸ਼ਹਿ ਦੇ ਕੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਕਰਨਾ ਇੱਕ ਪੰਜਾਬ ਦਾ ਨੁਕਸਾਨ ਕਰਨਾ ਹੈ।
ਪਰ ਤੁਹਾਡੇ ਜੀਤ ਮਹਿੰਦਰ ਸਿੰਘ ਸਿੱਧੂ ਕਾਂਗਰਸ ਦੇ, ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਵੀ 700 ਕਿਸਾਨ ਸ਼ਹੀਦ ਹੋ ਗਿਆ ਬੀਜੇਪੀ ਦੀ ਗਲਤੀ ਕਰਕੇ, ਤੇ ਸਾਡੀ ਸਰਕਾਰ ਸੀ ਕਾਂਗਰਸ ਦੀ ਤੇ ਅਸੀਂ ਤਾਂ ਪੰਜਾਬ ਦੇ ਕਿਸਾਨਾਂ ਦੇ ਹਿਤੈਸ਼ੀ ਹਾਂ, ਅਸੀਂ ਤਾਂ ਕਰਜ਼ਾ ਵੀ ਮਾਫ ਕੀਤਾ ਹੈ, ਤੇ ਬੀਜੇਪੀ ਨੇ ਜਾਣ ਬੁੱਝ ਕੇ ਇਹ ਸਾਰਾ ਕੁਝ ਕੀਤਾ ਔਰ ਇਸ ਕਰਕੇ 700 ਕਿਸਾਨ ਸ਼ਹਾਦਤ ਦੇ ਗਏ।
ਜਦੋਂ ਹਰਮੰਦਰ ਸਾਹਿਬ ਢਹਿ ਢੇਰੀ ਕੀਤਾ ਕਾਂਗਰਸ ਪਾਰਟੀ ਨੇ, ਗਾਂਧੀ ਪਰਿਵਾਰ ਨੇ ਅੱਜ ਤੱਕ ਉਸ ਦੀ ਮਾਫੀ ਮੰਗੀ ਹੈ? ਨਹੀਂ। ਦੇਖੋ ਕਿੱਡਾ ਸਿੱਖੀ ਦਾ ਘਾਣ ਕੀਤਾ ਸੀ ਇਹਨਾਂ ਨੇ। ਹੁਣ ਕੋਈ ਮੋਦੀ ਸਾਹਿਬ ਨੇ ਉਹ ਜਾਣਬੁੱਝ ਕੇ ਨਹੀਂ ਕੀਤਾ। ਕੁਝ ਸ਼ਰਾਰਤੀ ਲੋਕ, ਕੁਝ ਐਸੀਆਂ ਗੱਲਾਂ ਬਣੀਆਂ ਜਿਹਦਾ ਕਿ ਸਾਰੇ ਪੰਜਾਬ ਨੂੰ ਬਹੁਤ ਜ਼ਿਆਦਾ ਅਫਸੋਸ ਹੈ, ਸਮੇਤ ਭਾਰਤੀ ਜਨਤਾ ਪਾਰਟੀ ਨੂੰ। ਔਰ ਮੋਦੀ ਸਾਹਿਬ ਨੇ ਆਪਦੇ ਜ਼ਿੰਮੇ ਨਹੀਂ ਲਿੱਤਾ ਉਹ ਜਿਹੜਾ ਬਿੱਲ ਵਾਪਸ ਕਰਨ ਦਾ। 550 ਸਾਲਾ ਗੁਰਪੁਰਬ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਸੰਗਤਾਂ ਨੂੰ ਕਿਹਾ ਵੀ ਮੇਰੇ ਬਿੱਲ ਸ਼ਾਇਦ ਤੁਸੀਂ ਨਹੀਂ ਸਮਝ ਸਕੇ, ਇਸ ਲਈ ਮੈਂ ਉਹਨਾਂ ਨੂੰ ਵਾਪਸ ਲੈਣਾ ਔਰ ਸਾਰੀ ਸੰਗਤ ਤੋਂ ਮਾਫੀ ਮੰਗਦਾ ਹਾਂ। ਕਿੱਡਾ ਵੱਡਾ ਜਿਗਰਾ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਜਿਹਨੂੰ ਦੁਨੀਆ ਮੰਨਦੀ ਹੋਵੇ, ਲੋਹਾ ਮੰਨਦੀ ਹੋਵੇ, ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸਾਡੇ ਕਿਸਾਨਾਂ ਤੋਂ ਮਾਫੀ ਮੰਗ ਰਿਹਾ ਹੈ। ਬਹੁਤ ਵੱਡਾ।
ਤੁਸੀਂ ਗੱਲ ਕੀਤੀ ਹੈ ਵੀ 84 ਦੇ ਵਿੱਚ ਓਨਾ ਨੁਕਸਾਨ ਨਹੀਂ ਹੋਇਆ ਜਿੰਨਾ ਇਸ ਕਰਕੇ ਹੋ ਗਿਆ, ਇਹਨੂੰ ਐਕਸਪਲੇਨ ਕਰਿਓ, ਇਹਦਾ ਮਤਲਬ ਕੀ ਹੈ?
84 ਦੇ ਵਿੱਚ ਵਪਾਰ ਦਾ ਨੁਕਸਾਨ ਉਦੋਂ ਐਸਾ ਇੱਕ ਖੌਫਨਾਕ ਸਮਾਂ ਸੀ, ਜਿਹੜਾ divide and rules Congress party ਦਾ ਸੀ, ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜ ਪਾਣਾ। ਇਹਨਾਂ ਨੇ ਪਾੜ ਪਾਇਆ, ਆਪਦਾ ਹੀ ਬਣਾਇਆ ਹੋਇਆ ਸਿਸਟਮ ਆਪਦਾ ਹੀ ਕਰਕੇ ਹਿੰਦੂਆਂ ਨੂੰ ਸੋਚਣ ਤੇ ਮਜਬੂਰ ਕਰਤਾ ਵੀ ਸਿੱਖ ਤੁਹਾਡਾ ਦੁਸ਼ਮਣ ਹੈ, ਸਿੱਖਾਂ ਨੂੰ ਮਜਬੂਰ ਕਰਤਾ ਵੀ ਹਿੰਦੂ ਤੁਹਾਡਾ ਦੁਸ਼ਮਣ ਹੈ, ਜਿਹਦਾ ਲਾਹਾ ਅੱਜ ਤੱਕ ਇਹ ਲਈ ਜਾਂਦੇ ਆ। ਔਰ ਦੇਖੋ ਤੁਸੀਂ, ਮੈਂ ਪ੍ਰਣਾਮ ਕਰਦਾ ਨਰਿੰਦਰ ਮੋਦੀ ਜੀ ਨੂੰ, ਕੋਈ ਸਿੱਖ ਸਮਝੇ ਨਾ ਸਮਝੇ, ਟਾਈਟਲਰ, ਸੱਜਣ ਕੁਮਾਰ, ਜਿਨ੍ਹਾਂ ਨੇ 3500 ਪਰਿਵਾਰਾਂ ਨੂੰ ਉਜਾੜਤਾ ਸੀ, ਅਨੇਕਾਂ ਲੱਖਾਂ ਸਿੱਖਾਂ ਦੇ ਗਲ ਵਿੱਚ ਟਾਇਰ ਪਾ ਕੇ ਸਾੜਤਾ ਸੀ। जब एक बड़ा पेड़ हिलता है तो छोटे गिरते हैं, ਇਹ ਇਹਨਾਂ ਦੀ ਵਰਡਿੰਗ ਸੀ। ਮੋਦੀ ਸਾਹਿਬ ਨੇ ਸਿੱਟ ਬਣਾਈ, ਸਰਦਾਰ ਮਨਮੋਹਨ ਸਿੰਘ ਜੀ ਤੋਂ ਬਣੀ ਉਹ ਸਿੱਟ। ਇਹ ਕਹਿੰਦੇ ਨਾ ਸਿੱਖ ਪ੍ਰਧਾਨ ਮੰਤਰੀ ਬਣਾਤਾ ਸੀ, ਮਨਮੋਹਨ ਸਿੰਘ ਤੋਂ ਵੀ ਨਹੀਂ ਉਹ ਸਿੱਟ ਬਣੀ ਜੋ ਨਰਿੰਦਰ ਮੋਦੀ ਜੀ ਨੇ ਸਿੱਟ ਬਣਾ ਕੇ ਉਹਨਾਂ ਨੂੰ ਕਾਨੂੰਨ ਦੇ ਘੇਰੇ 'ਚ ਲਿਆਂਦਾ ਔਰ ਉਸ ਪਰਿਵਾਰਾਂ ਨੂੰ 5-5 ਲੱਖ ਰੁਪਈਆ ਦਿੱਤਾ। ਐਸੇ ਐਸੇ ਕੰਮ ਕੀਤੇ। ਅੱਜ ਕਿਸਾਨ ਅੰਦੋਲਨ ਦੇ ਨਾਂ ਤੇ ਸਿੱਖੀ ਨੂੰ ਕਰਨਾ ਵੀ ਸਿੱਖਾਂ ਦਾ ਦੁਸ਼ਮਣ ਹੈ ਮੋਦੀ। ਤੁਹਾਨੂੰ ਆਈਂ ਨਹੀਂ ਸਮਝ ਆਈ ਵੀ ਸਿੱਖਾਂ ਦਾ ਦੁਸ਼ਮਣ ਕੌਣ ਹੈ? ਸਿੱਖਾਂ ਦਾ ਦੁਸ਼ਮਣ ਉਹ ਹੈ ਜਿਹੜੇ ਅਫਗਾਨ ਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਹਿੰਦੁਸਤਾਨ ਦੇ ਵਿੱਚ ਲਿਆਇਆ। ਸਿੱਖਾਂ ਦਾ ਦੁਸ਼ਮਣ ਉਹ ਹੈ ਜਿਹਨੇ 550 ਸਾਲਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਰਬ ਮਨਾਇਆ। ਸਿੱਖਾਂ ਦਾ ਦੁਸ਼ਮਣ ਉਹ ਹੈ 400 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਦਿਵਸ ਮਨਾਇਆ।
ਉਹ ਵੀ ਲਾਲ ਕਿਲੇ।
ਸਿੱਖਾਂ ਦਾ ਦੁਸ਼ਮਣ ਉਹ ਹੈ ਵੀ ਜਿਹੜਾ 350 ਸਾਲ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਮਨਾਇਆ। ਸਿੱਖਾਂ ਦਾ ਦੁਸ਼ਮਣ ਉਹ ਹੈ ਜਿਨ੍ਹਾਂ ਨੇ ਚਾਰੇ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਦਿਵਸ ਦਿੱਤਾ, ਜਿਹੜਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਿੱਖਾਂ ਦਾ ਸਿਰ ਬਹੁਤ ਉੱਚਾ ਕੀਤਾ ਹੈ। ਇਸ ਗੱਲ ਦੀ ਕਾਂਗਰਸ ਪਾਰਟੀ ਨਾ ਰੌਲਾ ਪਾਵੇ, ਕਿਉਂਕਿ ਹਰ ਗੱਲ ਦਾ ਲੋਕ ਜਾਣੂ ਹੈ। ਮੈਂ ਸਿੱਖ ਭਰਾਵਾਂ ਨੂੰ ਬੇਨਤੀ ਕਰਦਾ, ਇਹ ਜਾਅਲੀ ਦਸਤਾਰਾਂ ਇਹਨਾਂ ਦੀਆਂ ਬੰਨ੍ਹੀਆਂ ਹੋਈਆਂ, ਇਹ ਸਿੱਖ ਨਹੀਂ ਹੈ, ਇਹ ਸਿੱਖਾਂ ਦੇ ਨਾਂ ਤੇ ਕਲੰਕ ਹੈ।
ਕਿਸਾਨ ਜਥੇਬੰਦੀਆਂ ਦੇ ਵਿਰੋਧ ਨੂੰ ਕਿਵੇਂ ਦੇਖਦੇ ਹੋ?
ਮੈਂ ਸਮਝਦਾ ਵੀ 25 ਤਾਂ ਜ਼ਿਲ੍ਹੇ ਹੈ ਤੇ 34 ਜਥੇਬੰਦੀਆਂ। ਪਹਿਲੀ ਗੱਲ ਤਾਂ ਕਿਸਾਨ ਜਥੇਬੰਦੀਆਂ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀਆਂ, ਨਾ ਰਾਮ ਨੂੰ ਮੰਨਦੀਆਂ, ਨਾ ਭਗਵਾਨ ਬਾਲਮੀਕੀ ਨੂੰ ਮੰਨਦੀਆਂ ਤੇ ਨਾ ਭਗਵਾਨ ਰਵਿਦਾਸ ਨੂੰ ਮੰਨਦੀਆਂ।
ਪਰ ਉਹ ਤਾਂ ਕਹਿੰਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਨਾ, ਕਦੇ ਮਜ਼ਦੂਰ ਬਿਲਕੁਲ ਨਿਕੰਮਾ ਕਰਤਾ। ਬਿੱਟਾ ਜੀ, ਮੈਂ ਇੱਕ ਸਮਾਜ ਸੇਵੀ ਵੀ ਹਾਂ, ਇੱਕ ਵਪਾਰੀ ਵੀ ਹਾਂ, ਇੱਕ ਰਾਜਨੀਤੀ ਵੀ ਹਾਂ। ਜੇ ਕਿਸਾਨ ਜਥੇਬੰਦੀਆਂ ਪਿੰਡ-ਪਿੰਡ ਧਰਨਾ ਲਾਉਂਦੀਆਂ ਵੀ ਸਾਡੇ ਪਿੰਡ ਦੇ ਵਿੱਚ 100 ਮੁੰਡਾ ਨਸ਼ੇ ਤੇ ਲੱਗਿਆ ਹੈ, ਤਾਂ ਇਹਨਾਂ ਦੇ ਲੋਕਾਂ ਨੇ ਪੈਰ ਪੂਜਣੇ ਸੀ ਇਹਨਾਂ ਦੇ। ਇਹਨਾਂ ਨੂੰ ਰਾਜਨੀਤੀ ਸੰਭਾਲਦੇ ਨਹੀਂ ਸੀ ਪੰਜਾਬ ਦੀ। ਤੁਹਾਨੂੰ ਇਹ ਤਾਂ ਪਤਾ ਨਹੀਂ ਲੱਗਦਾ ਵੀ ਪਿੰਡਾਂ ਦੇ ਵਿੱਚ ਇੰਨਾ ਨਸ਼ਾ ਵਿਕ ਰਿਹਾ, ਇੰਨਾ ਨਸ਼ਾ ਮਿਲ ਰਿਹਾ ਹੈ। ਤੁਸੀਂ ਇਹ ਤੁਰ ਪੈਂਦੇ ਹੋ ਵੀ ਐਮਐਸਪੀ ਲਿਆਓ। ਕਿਸ ਚੀਜ਼ ਦੀ ਤੁਹਾਨੂੰ ਐਮਐਸਪੀ ਚਾਹੀਦੀ ਹੈ? ਸਿਰਫ ਮੋਦੀ ਦੀ ਵਰਖਲਾਫੀ ਕਰਨੀ ਜਾਂ ਅਦਰ ਪਾਰਟੀਆਂ ਤੁਹਾਨੂੰ ਕਹਿੰਦੀਆਂ ਵੀ ਤੁਹਾਨੂੰ ਅਸੀਂ ਆਹ ਬੈਨੀਫਿਟ ਦੇ ਦਾਂਗੇ, ਤੁਸੀਂ ਘੇਰੋ ਰਵਨੀਤ ਬਿੱਟੂ ਨੂੰ, ਤੁਸੀਂ ਘੇਰੋ ਹੰਸਰਾਜ ਹੰਸ ਜੀ ਨੂੰ। ਇਸ ਕੰਮ ਤੇ ਹੋ ਤੁਸੀਂ? ਇਹ ਦਸਤਾਰ ਦੀ, ਹਰੀ ਦਸਤਾਰ ਦੀ, ਪੀਲੀ ਦਸਤਾਰ ਦਾ ਕੋਈ ਮੁੱਲ ਹੁੰਦਾ ਸੀ, ਲੋਕ ਸਮਝਦੇ ਸੀ ਵੀ ਯਾਰ ਕਿਸਾਨ ਯੂਨੀਅਨ ਦਾ ਬੰਦਾ ਆਈ ਜਾਂਦਾ। ਅੱਜ ਸ਼ਟਰ ਸਿੱਟ ਲੈਂਦੇ ਆ ਜਦੋਂ ਇਹਨਾਂ ਦਾ ਕੋਈ ਬਿੱਲਾ ਲੱਗੇ ਵਾਲਾ ਬੰਦਾ ਆਉਂਦਾ। ਐਸਾ ਮਾਹੌਲ ਬਣਾਤਾ ਵੀ ਲੋਕ ਖੌਫ ਮੰਨਣ ਲੱਗ ਗਏ ਇਹਨਾਂ ਤੋਂ। ਐਸੇ ਐਸੇ ਕੰਮ ਵੀ ਹੋਏ ਆ ਮੁਕਤਸਰ ਦੀ ਧਰਤੀ ਤੇ, ਜਿਹੜੇ ਕਿ ਕਿਸੇ ਦੋ ਡਿਸਪਿਊਟ ਪਏ ਆ ਕਿਸੇ ਦੇ, ਤਾਂ ਉਹ ਇੱਕ ਬੰਦਾ ਕਿਸਾਨ ਯੂਨੀਅਨ ਲਿਆ ਕੇ ਆਪਦਾ ਉੱਥੇ ਕਬਜ਼ੇ ਤੇ ਬਹਾਂਦਾ ਹੈ।
ਪਰ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਲੀਆਂ ਭੇਡਾਂ ਹੈ, ਕੀ ਇਹਨਾਂ ਦੇ ਆਗੂਆਂ ਨੂੰ ਉਹਦੇ ਬਾਰੇ ਪਤਾ ਨਹੀਂ ਲੱਗਦਾ ਜਾਂ ਉਹ ਵੀ ਉਹਨਾਂ ਨੂੰ ਸ਼ੈਲਟਰ ਦਿੰਦੇ ਨੇ?
ਦੇਖੋ, ਇਸ ਗੱਲ ਦਾ ਬਿਲਕੁਲ ਪਤਾ ਹੈ ਉਹਨਾਂ ਨੂੰ, ਸ਼ੈਲਟਰ ਹੀ ਦੇ ਰਹੇ ਨੇ। ਜਿਹੜਾ ਉਹ ਇੰਨਾ ਕ੍ਰਾਈਮ ਵੱਧ ਰਿਹਾ ਪੰਜਾਬ 'ਚ, ਔਰ ਤੁਸੀਂ ਦੇਖੋ ਵੀ ਕੋਈ ਬੰਦੇ ਦਾ ਇਲਾਜ ਕਰਾਉਣ ਲਈ ਪੀਜੀਆਈ ਜਾ ਰਿਹਾ, ਤੁਹਾਨੂੰ ਰਸਤਾ ਨਹੀਂ ਮਿਲੂਗਾ।
20 ਬੰਦੇ ਸਾਰੀ ਸੜਕ ਘੇਰੀ ਹੁੰਦੀ ਹੈ, ਕਿਆ ਇਹ ਜਾਇਜ਼ ਹੈ ਗੱਲ? ਐਸੇ ਹਜ਼ਾਰਾਂ ਬੰਦਿਆਂ ਦੀ ਡੈਥ ਹੋਈ ਹੈ ਪੰਜਾਬ ਦੇ ਵਿੱਚ, ਜਿਹੜੇ ਕਿ ਬੇਇਲਾਜ ਮਰ ਚੁੱਕੇ, ਜਿਨ੍ਹਾਂ ਦੀ ਕੋਈ ਬੱਚੀ ਨੂੰ ਲਿਜਾ ਰਿਹਾ ਲੁਧਿਆਣੇ, ਇਹਨਾਂ ਦਾ ਧਰਨਾ ਲੱਗਿਆ, ਕੋਈ ਪਟਿਆਲੇ ਜਾ ਰਿਹਾ, ਇਹਨਾਂ ਦਾ ਧਰਨਾ ਲੱਗਿਆ, ਕੋਈ ਚੰਡੀਗੜ੍ਹ ਜਾ ਰਿਹਾ, ਇਹਨਾਂ ਦਾ ਧਰਨਾ। ਇਹ ਨਹੀਂ ਇਹਨਾਂ ਨੂੰ ਸਮਝ ਆ ਰਿਹਾ ਵੀ ਅਸੀਂ ਕੀ ਕਰ ਰਹੇ ਹਾਂ। ਤੁਸੀਂ ਐਜੀਟੇਸ਼ਨ ਕਰਨਾ ਹੈ, ਭਗਤ ਸਿੰਘ ਹੋਰੀਂ ਐਜੀਟੇਸ਼ਨ ਕਰਦੇ ਸੀ ਜੇ ਅੰਗਰੇਜ਼ਾਂ ਦੇ ਖਿਲਾਫ, ਇੱਕ ਆਰਾਮ ਨਾਲ ਪੋਲਾਈਟਲੀ ਕਰਦੇ ਸੀ, ਸਾਈਡ ਤੇ ਹੋ ਕੇ। ਇਹ ਥੋੜਾ ਵੀ ਤੁਸੀਂ ਆਵਾਜਾਈ ਨੂੰ ਇੱਕ ਠੱਲ ਪਾ ਦਿਓ। ਬਹੁਤ ਸਾਰੀਆਂ ਐਸੀਆਂ ਵੀਡੀਓ ਆਉਂਦੀਆਂ, ਇੱਕ ਮਾਤਾ ਪੁੱਤ ਪਿੱਟਦੀ ਪਈ ਸੀ, ਤੁਸੀਂ ਦੇਖਿਆ ਹੋਣਾ ਵੀ ਜੇ ਕੋਈ ਉਹਦੀ ਕਿਸੇ ਦੀ ਫਲਾਈਟ ਸੀ, ਕਿਸੇ ਦਾ ਕੋਈ ਸਿਸਟਮ ਹੁੰਦਾ, ਸੋ ਸਿਸਟਮ ਹੈ। ਸੋ ਕਿਸਾਨ ਯੂਨੀਅਨ ਜੇ ਇਸ ਗੱਲ ਦੀ ਮੇਰੀ ਕਿਤੇ ਸੁਣਦੀ ਹੋਵੇ, ਕਿਸਾਨ ਯੂਨੀਅਨ ਕਿਸਾਨਾਂ ਦੇ ਹਮਾਇਤੀ ਹੈ ਨਰਿੰਦਰ ਮੋਦੀ ਜੀ, ਕਿਸਾਨ ਪੱਖੀ ਹੈ ਨਰਿੰਦਰ ਮੋਦੀ ਜੀ। ਕੋਈ ਵੀ ਐਸਾ ਮਸਲਾ ਨਹੀਂ ਜੋ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਨੂੰ ਛੱਡ ਦੇ।
ਤੁਸੀਂ ਗੱਲ ਕੀਤੀ ਹੈ ਨਸ਼ੇ ਦੇ ਬਾਰੇ ਵਿੱਚ, ਪਰ ਇਸ ਚੋਣਾਂ ਦੇ ਵਿੱਚ ਜਿਹੜੇ ਬਹੁਤ ਭਾਵੁਕ ਮੁੱਦੇ ਨੇ, ਨਸ਼ਾ ਤਸਕਰੀ ਹੈ, ਲਾਅ ਐਂਡ ਆਰਡਰ ਹੈ, ਬੇਰੁਜ਼ਗਾਰੀ ਦੀ ਗੱਲ ਹੈ, ਰੁਜ਼ਗਾਰ ਦੇਣ ਦੀ ਗੱਲ ਹੈ, ਹੈਲਥ ਸਿਸਟਮ ਦੀ ਗੱਲ ਹੈ, ਸਾਡਾ ਬੁਨਿਆਦੀ ਜਿਹੜੀਆਂ ਸਹੂਲਤਾਂ, ਉਹਨਾਂ ਤੇ ਗੱਲ ਹੋ ਹੀ ਨਹੀਂ ਰਹੀ। ਦੂਸ਼ਣਬਾਜ਼ੀ ਬੜੀ ਹੋ ਰਹੀ ਹੈ ਇੱਕ ਦੂਜੇ ਦੇ ਉੱਤੇ, ਤੂੰ ਆਹ ਕਰਤਾ, ਤੂੰ ਆਹ ਕਰਤਾ, ਤੂੰ ਆਹ ਕਰਤਾ। ਇਹਨੂੰ ਕਿਵੇਂ ਦੇਖਦੇ ਹੋ?
ਬਿੱਟਾ ਜੀ, ਜਿਹੜੇ ਬੰਦੇ ਨਸ਼ਾ ਆਪ ਵਿਕਾਂਦੇ ਹੋਣ, ਉਹ ਕਿਵੇਂ ਉਸ ਗੱਲ ਤੇ ਲੋਕ ਪਬਲਿਕ ਗਲ ਪੈ ਜੂਗੀ ਵੀ ਤੈਨੂੰ ਫੜਾਇਆ ਸੀ ਸਰਪੰਚ ਨੂੰ ਵੀ ਆਹ ਬੰਦਾ ਉੱਥੇ ਨਸ਼ਾ ਵੇਚਦਾ, ਤੁਸੀਂ ਉਹ ਤੇ ਕੋਈ ਕਾਰਵਾਈ ਕਰਤੀ? ਜਿਸ ਬੰਦੇ ਦੇ ਮੋਢੀ ਤਿੰਨੇ ਪਾਰਟੀਆਂ ਤੇ ਇਲਜ਼ਾਮ ਲੱਗੇ ਆ।
ਤਿੰਨੇ ਪਾਰਟੀਆਂ ਕਿਹੜੀਆਂ ਕਿਹੜੀਆਂ?
ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ। ਅੱਜ ਤੱਕ ਨਸ਼ਾ ਨਹੀਂ ਬੰਦ ਹੋਇਆ। ਦੇਖੋ ਯੋਗੀ ਆਦਿੱਤਿਆਨਾਥ ਜੀ ਦਾ ਕੰਮ। ਕੋਈ ਕਹਿ ਸਕਦਾ ਸੀ 25 ਕਰੋੜ ਦੀ ਆਬਾਦੀ ਵਾਲੀ ਯੂਪੀ ਸਟੇਟ ਹੋਵੇ, ਹਿੰਦੁਸਤਾਨ ਦੀ ਸਭ ਤੋਂ ਵੱਡੀ ਸਟੇਟ ਹੋਵੇ, ਉੱਥੇ ਕ੍ਰਾਈਮ ਜਾ ਕੇ ਦੇਖੋ। ਲੋਕ ਕ੍ਰਾਈਮ ਬੰਦਾ ਤਖਤੀ ਗਲ ਦੇ ਵਿੱਚ ਪਾ ਕੇ ਕਹਿ ਰਿਹਾ ਵੀ ਮੈਨੂੰ ਤੁਸੀਂ ਜੇਲ੍ਹ 'ਚ ਲੈ ਜਾਓ, ਮੈਂ ਕ੍ਰਾਈਮ ਨਹੀਂ। ਐਸਾ ਹੁੰਦਾ ਹੈ ਮੁੱਖ ਮੰਤਰੀ। ਇਹ ਪਰਿਵਾਰਵਾਦ ਦੀ ਨੀਤੀ, ਝੂਠ ਬੋਲਣਾ, ਮੰਚਾਂ ਤੇ ਲੋਕਾਂ ਨੂੰ ਗੁੰਮਰਾਹ ਕਰਨਾ, ਐਸੀ ਰਾਜਨੀਤੀ ਕਰਦੇ ਆ, ਲੋਕਾਂ ਨੂੰ ਬੇਵਕੂਫ ਬਣਾਉਣਾ ਵੀ ਦੇਸ਼ ਚੋਂ ਗਰੀਬੀ ਹਟਾ ਦਾਂਗੇ ਇੱਕ ਦਿਨ ਦੇ ਵਿੱਚ ਹੀ, ਲੋਕਾਂ ਨੂੰ ਲੱਖ ਲੱਖ ਰੁਪਏ ਪਾ ਦਾਂਗੇ, ਭੈਣਾਂ ਨੂੰ 1-1 ਹਜ਼ਾਰ ਰੁਪਏ ਪਾ ਦਾਂਗੇ। ਬੇਤੁਕੀ ਲੋਕਾਂ ਦਾ ਜ਼ਮੀਰ ਖਰੀਦਦੇ ਆ, ਰਾਜਨੀਤੀ ਨਹੀਂ ਕਰਦੇ। ਤੁਸੀਂ ਮੱਧ ਪ੍ਰਦੇਸ਼ ਚਲੇ ਜਾਓ, ਗੁਜਰਾਤ ਚਲੇ ਜਾਓ, ਉੱਤਰ ਪ੍ਰਦੇਸ਼ ਚਲੇ ਜਾਓ, ਉੱਤਰਾਖੰਡ ਚਲੇ ਜਾਓ, ਐਸੀਆਂ ਐਸੀਆਂ ਸਟੇਟਾਂ ਨੇ ਤਰੱਕੀ ਕੀਤੀ ਹੈ, ਕਿੰਨੇ ਲੱਖ ਕਰੋੜ ਦਾ ਨਿਵੇਸ਼ ਤਾਂ ਪੰਜਾਬ ਤੋਂ ਜਾ ਕੇ ਉੱਤਰ ਪ੍ਰਦੇਸ਼ 'ਚ ਹੋ ਰਿਹਾ ਹੈ। ਪਿੱਛੇ ਜੇ A1 cycle ਵਾਲਿਆਂ ਨੇ ਤੇ ਸਾਈਕਲ ਲੁਧਿਆਣੇ ਦੇ ਇੰਡਸਟਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਕੋਲ ਗਏ ਔਰ ਉੱਥੋਂ ਦੇ ਪ੍ਰੋਜੈਕਟ ਬਾਰੇ ਉਹਨਾਂ ਨੂੰ ਜਾਣਕਾਰੀ
ਕੁਛ ਅੰਕੜੇ ਵੀ ਆਏ ਆ, 60,000 ਕਰੋੜ ਦਾ ਪੰਜਾਬ ਤੋਂ ਨਿਵੇਸ਼ ਹੋਇਆ ਹੌਜਰੀ ਔਰ ਟੈਕਸਟਾਈਲ ਔਰ ਸਾਈਕਲ ਇੰਡਸਟਰੀ।
ਕੀ ਸਾਡੇ ਲੋਕ ਇਸ ਗੱਲ ਦਾ ਸਮਝ ਨਹੀਂ ਸਕਦੇ ਵੀ ਕੀ ਚੀਜ਼ ਹੈ ਇਹ? ਕਿਹੜੀ ਸਟੇਟ ਦੇ ਵਿੱਚ ਕਿਹੜਾ ਬੰਦਾ ਰਾਜ ਕਰਾ ਸਕਦਾ ਹੈ, ਕਿਹੜਾ ਬੰਦਾ ਰਾਜ ਕਰ ਸਕਦਾ ਹੈ? ਇਹ ਲੋਕਾਂ ਨੂੰ ਸਮਝਣਾ ਪਊ। ਪੰਜਾਬ ਦਿਆਂ ਨੂੰ ਬਹੁਤ ਜ਼ਿਆਦਾ ਕਾਲੇ ਦਿਨਾਂ ਦਾ ਮਾਹੌਲ ਦੇਖਿਆ ਪੰਜਾਬ ਦੇ ਲੋਕਾਂ ਨੇ। ਭਾਵੇਂ ਇਹ ਸਾਨੂੰ ਕਿਸੇ ਵੀ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਲਿਆਉਣਾ ਪਊਗਾ, ਤਾਂ ਸਾਡੀ ਪੀੜ੍ਹੀ ਬਚ ਸਕਦੀ ਹੈ, ਤਾਂ ਸਾਡੀ ਜਾਇਦਾਦ ਬਚ ਸਕਦੀ ਹੈ, ਤਾਂ ਸਾਡੇ ਵਪਾਰੀ ਬਚ ਸਕਦੇ ਹੈ, ਤਾਂ ਸਾਡੀ ਕਿਸਾਨੀ ਬਚ ਸਕਦੀ ਹੈ। ਇਹ ਸਾਰੀਆਂ ਗੱਲਾਂ ਦੇ ਨਾਲ ਭਾਰਤੀ ਜਨਤਾ ਪਾਰਟੀ, ਕਿਉਂਕਿ ਜਿਹੜਾ ਰਾਜਾ ਹੁੰਦਾ ਸਟੇਟ ਦਾ, ਉਹਨੂੰ ਪਹਿਲਾਂ ਪਰਿਵਾਰ, ਆਪਦਾ ਸੂਬਾ ਤੇ ਸੂਬੇ ਦੇ ਲੋਕ ਤੇ ਪ੍ਰਜਾ ਹੋਣੀ ਚਾਹੀਦੀ ਹੈ। ਤੁਸੀਂ ਇਤਿਹਾਸ ਕੱਢ ਲਓ ਇਹ ਕਾਂਗਰਸੀਆਂ ਦਾ, ਜਦੋਂ ਵੀ ਗੱਲ ਕਰਨਗੇ, ਮੇਰੀ ਮਿਸਿਸ ਨੂੰ ਟਿਕਟ ਦੇ ਦਿਓ, ਮੇਰੇ ਭਰਾ ਨੂੰ ਟਿਕਟ ਦੇ ਦਿਓ, ਮੇਰੇ ਭਤੀਜੇ ਨੂੰ ਟਿਕਟ ਦੇ ਦਿਓ, ਮੇਰੀ ਭੈਣ ਨੂੰ ਟਿਕਟ ਦੇ ਦਿਓ, ਮੇਰੇ ਇਸ ਨੂੰ ਟਿਕਟ ਦੇ ਦਿਓ। ਸਧਾਰਨ ਮੁੰਡਿਆਂ ਨੂੰ ਪਿੰਡਾਂ ਦੇ ਵਿੱਚੋਂ ਤਾਂ ਗੁੰਮਰਾਹ ਕਰ ਰਹੇ ਵੀ ਤੜਕੇ ਚਿੱਟਾ ਕੁੜਤਾ ਪਜਾਮਾ ਪਾ ਲਓ ਤੇ ਸਾਡੇ ਮਗਰ ਆ ਜਾਓ। ਕੋਈ ਸਭ ਗੁੰਮਰਾਹ ਹੈ। ਜਿਸ ਘਰ ਦੀ ਵੱਡੇ ਘਰ ਨਾਲ, ਗਾਂਧੀ ਪਰਿਵਾਰ ਨਾਲ ਸੂਤ ਹੈ, ਕੋਈ ਸਿਸਟਮ ਖੁੱਲ੍ਹਿਆ ਉੱਥੇ, ਤਾਂ ਤੁਸੀਂ ਟਿਕਟ ਦੇ ਭਾਗੀਦਾਰ ਬਣ ਸਕਦੇ ਹੋ, ਰਾਜ ਭਾਗ ਦੇ ਭਾਗੀਦਾਰ ਬਣ ਸਕਦੇ ਹੋ, ਅਦਰਵਾਈਜ਼ ਨਹੀਂ। ਉਹਨਾਂ ਦੀ ਹਾਂ 'ਚ ਹਾਂ ਮਿਲਾ ਸਕਦੇ ਹੋ। ਤੁਸੀਂ ਜੇ ਕਹੋਗੇ 370 ਧਾਰਾ ਸਹੀ ਤੋੜੀ ਹੈ, ਤਾਂ ਤੁਸੀਂ ਪਾਰਟੀ ਚੋਂ ਕੱਢੇ ਜਾਓਗੇ। ਤੁਸੀਂ ਕਹੋਗੇ ਰਾਮ ਮੰਦਰ ਸਹੀ ਬਣਿਆ ਹੈ, ਤਾਂ ਪਾਰਟੀ ਚੋਂ ਕੱਢੇ ਜਾਓਗੇ। ਤੁਸੀਂ ਕਹੋਗੇ ਜਗਦੀਸ਼ ਟਾਈਟਲਰ ਨੂੰ ਸਜ਼ਾ ਸਹੀ ਮਿਲੀ ਹੈ, ਤਾਂ ਪਾਰਟੀ ਚੋਂ ਕੱਢੇ। ਤੁਸੀਂ ਕਹੋਗੇ ਸੱਜਣ ਕੁਮਾਰ ਨੂੰ ਸਹੀ ਮਿਲਿਆ ਹੈ, ਜਾਂ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਮਾੜਾ ਕੀਤਾ ਹੈ ਕਾਂਗਰਸ ਪਾਰਟੀ ਨੇ, ਤੁਸੀਂ ਪਾਰਟੀ ਕਾਂਗਰਸ 'ਚ ਨਹੀਂ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਾਂਗਰਸ ਦੇ ਜਿਹੜੇ ਮੁਖੀ, ਜਿਹੜੇ ਜਾਅਲੀ ਸਰਦਾਰ ਬਣੇ ਹੈ, ਤੁਸੀਂ ਕਹਿ ਕੇ ਦੇਖੋ ਕਿ ਵੀ 84 ਦੇ ਵਿੱਚ ਜੋ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ, ਉਹ ਗਲਤ ਕੀਤਾ ਸੀ ਇੰਦਰਾ ਨੇ?
ਇੱਕ ਤੁਸੀਂ ਹੁਣ ਗੱਲ ਟਿਕਟਾਂ ਦੀ ਛੇੜ ਹੀ ਲਈ ਹੈ। ਇਹ ਪਹਿਲਾਂ ਗਿੱਦੜਬਾਹਾ ਤੋਂ ਐਮਐਲਏ ਬਣਿਆ ਅਮਰਿੰਦਰ ਸਿੰਘ ਰਾਜਾ ਵੜਿੰਗ, ਫਿਰ ਇਹ ਬਠਿੰਡੇ ਤੋਂ ਇਲੈਕਸ਼ਨ ਲੜਿਆ ਤੇ ਫਿਰ ਉਸ ਤੋਂ ਬਾਅਦ ਚਲਾ ਗਿਆ ਲੁਧਿਆਣੇ। ਹੁਣ ਇਹਦੇ ਵਿਰੋਧੀ ਇਹ ਗੱਲ ਕਹਿੰਦੇ ਆ ਕਿ ਸਾਨੂੰ ਦੱਸੋ ਤਾਂ ਸਹੀ ਵੀ ਇਹ ਗਿੱਦੜਬਾਹਾ ਦੇ ਲੋਕਾਂ ਨੂੰ ਕਿਹੜੇ ਆਸਰੇ ਛੱਡ ਕੇ ਗਿਆ। ਇਹ ਤੁਸੀਂ ਵੀ ਸਵਾਲ ਚੁੱਕਦੇ ਹੋ ਇਸ ਤਰ੍ਹਾਂ ਦਾ? ਵਿਜੇਂਦਰ ਸਿੰਗਲਾ ਦਾ ਅਨੰਦਪੁਰ ਸਾਹਿਬ ਚਲੇ ਜਾਣਾ, ਇਹ ਕਾਂਗਰਸ ਦੀਆਂ ਟਿਕਟਾਂ ਦੀ ਵੰਡ ਜਿਹੜੀ ਤੁਸੀਂ ਜਿਵੇਂ ਦੱਸਿਆ ਹੈ ਵੀ ਵੱਡੇ ਘਰ ਕਿਸੇ ਦੀ ਅਪਰੋਚ ਹੋਵੇ ਜਾਂ ਵੱਡੀਆਂ ਚੀਜ਼ਾਂ ਦੇ ਨਾਲ, ਇਹ ਸਿਸਟਮ ਕੀ ਇਸ ਤਰ੍ਹਾਂ ਹੀ ਹੈ?
ਦੇਖੋ ਤੁਸੀਂ, ਹਾਲੇ ਜਦੋਂ ਇਲੈਕਸ਼ਨ ਅਨਾਉਂਸ ਹੋਏ ਸੀ, ਇਹਨਾਂ ਦੀ ਟੀਮ ਨੇ ਜਿਉਂ ਰੌਲਾ ਪਾਉਣ ਲੱਗੇ ਰਾਹੁਲ ਕੋਲ, ਅਸੀਂ ਰਲਣਾ ਨਹੀਂ, ਅਸੀਂ ਰਲਣਾ ਨਹੀਂ ਆਮ ਆਦਮੀ ਪਾਰਟੀ ਨਾਲ, ਲੋਕ ਸਾਡੇ ਜੁੱਤੀਆਂ ਮਾਰਨਗੇ, ਪਿੰਡਾਂ ਚੋਂ ਸਰਪੰਚ ਸਾਡੇ ਜੁੱਤੀਆਂ ਮਾਰਨਗੇ।
ਇਹਨਾਂ ਨੇ ਬਹਿ ਕੇ ਇੱਕ ਮੀਟਿੰਗ ਕੀਤੀ ਵੀ ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ।
ਅੱਛਾ, ਉਹ ਕਿਵੇਂ?
ਉਹ ਆਏ ਵੀ ਉਹ ਕਹਿੰਦੇ ਵੀ ਤੁਸੀਂ ਜਿਹੜਾ ਸੰਗਰੂਰ ਵਾਲਾ ਉਹਨੂੰ ਅਨੰਦਪੁਰ ਸਾਹਿਬ ਭੇਜ ਦਿਓ, ਜਿਹੜਾ ਗਿੱਦੜਬਾਹਾ ਬਠਿੰਡੇ ਵਾਲਾ ਉਹਨੂੰ ਲੁਧਿਆਣੇ ਘੱਲ ਦਿਓ, ਜਿਹੜਾ ਖਡੂਰ ਸਾਹਿਬ ਵਾਲਾ ਉਹਨੂੰ ਤੁਸੀਂ ਸੰਗਰੂਰ ਘੱਲ ਦਿਓ। ਦੇਖੋ ਤੁਸੀਂ ਵੀ ਜਾਣ ਨਹੀਂ ਪਹਿਚਾਨ ਨਹੀਂ। ਲੁਧਿਆਣੇ ਦੇ ਵਿੱਚ ਯਾਰ ਉੱਥੇ ਪਾਂਡੇ 6 ਵਾਰੀ ਜਿੱਤਿਆ, ਆਸ਼ੂ 4 ਵਾਰੀ ਜਿੱਤਿਆ, ਡਾਬਰ 5-4 ਵਾਰੀ ਜਿੱਤਿਆ, ਉੱਥੇ ਕੈਂਡੀਡੇਟ ਘੱਟ ਸੀ।
ਨਾਲੇ ਪਰਚੇ ਕਰਾਏ।
ਨਾਲੇ ਪਰਚੇ ਕਰਾਏ ਪਾਰਟੀ ਪਿੱਛੇ। ਹੁਣ ਸਿੰਗਲਾ ਜੀ ਕਿੱਧਰ ਜਾ ਰਹੇ? ਖਡੂਰ ਸਾਹਿਬ ਜਾ ਰਹੇ ਹੈ।
ਹਾਂ, ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਜਾ ਰਹੇ ਹੈ। ਤੇ ਸੰਗਰੂਰ ਤੋਂ ਖਹਿਰਾ ਜੀ ਦਾ ਕੀ ਲੈਣਾ ਦੇਣਾ ਸੰਗਰੂਰ ਤੋਂ?
ਸੋ ਪਰ ਪਿਛਲੀ ਵਾਰੀ ਉਹ ਬਠਿੰਡਾ ਤੋਂ ਚੋਣ ਲੜੇ ਸੀਗੇ।
ਹਾਂ, ਬਠਿੰਡਾ ਤੋਂ ਲੜੇ ਸੀ ਚੋਣ। ਉਹ ਇੱਕ ਸਾਜ਼ਿਸ਼ ਹੈ ਲੋਕਾਂ ਨੂੰ ਬੇਵਕੂਫ ਬਣਾਉਣ ਦੀ।
ਉਹ ਕਿਵੇਂ?
ਉਹ ਕਿਵੇਂ ਵੀ ਦੇਖੋ ਤੁਸੀਂ ਵੀ ਇੰਡੀਆ ਦੇ ਵਿੱਚ ਅਲਾਇੰਸ ਹੈ, ਬਾਜਵਾ ਸਾਹਿਬ ਤੇ ਰਾਜਾ ਵੜਿੰਗ ਜੀ ਤੇ ਟੀਮ ਗਈ ਵੀ ਰਾਹੁਲ ਜੀ ਸਾਡੇ ਨਾਲ ਤਾਂ ਬਹੁਤ ਲੋਕ ਕੁੱਤੇਖਾਨੀ ਕਰਨਗੇ, ਇਹਦਾ ਕੋਈ ਹੱਲ ਸੋਚੋ। ਤਾਂ ਉਹਨਾਂ ਨੇ ਐਸਾ ਐਸਾ ਕਰਤਾ ਵੀ ਇੱਥੇ ਆਹ ਜਿਤਾ ਦਿਓ, ਇੱਥੇ ਆਹ ਜਿਤਾ ਦਿਓ, ਆਪਦੀ ਮਰਜ਼ੀ ਨਾਲ ਹੀ ਵੀ ਇਹ ਜਦੋਂ ਟੋਟਲ ਹੋਊਗਾ ਤੇ ਮਦਦ ਆਪਾਂ ਨੂੰ ਇਹਨਾਂ ਦੀ ਕਰਨੀ ਪੈਣੀ, ਇਹ ਆਪਣੀ ਕਰਨਗੇ। ਹਾਲੇ 24 ਪਾਰਟੀਆਂ ਚੋਂ ਇਹ ਡਿਸਾਈਡ ਨਹੀਂ ਹੋਇਆ ਵੀ ਪ੍ਰਧਾਨ ਮੰਤਰੀ ਕਿਹੜਾ ਬਣੂਗਾ।
ਪਰ ਇਹਦੇ ਨਾਲ ਹੀ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹ ਨਵੀਂ ਗੱਲ ਕਰਦੇ ਆ। ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੀਜੇਪੀ ਦੇ ਨਾਲ ਰਲੀ ਹੋਈ ਹੈ ਤੇ ਇਹ ਸਾਰੀਆਂ ਜਿਹੜੀਆਂ ਵੀ ਜੇ ਕੋਈ ਇੱਕ ਅੱਧੀ ਸੀਟ ਇਹ ਜਿੱਤਣੀ ਹੈ, ਹਾਲਾਂਕਿ ਉਹ ਕਹਿੰਦੇ ਵੀ ਅਸੀਂ ਜਿੱਤਾਂਗੇ ਸਾਰੀਆਂ, ਸੁਖਬੀਰ ਬਾਦਲ ਦਾ ਦਾਅਵਾ ਹੈ, ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਤਾਂ 13-0 ਦੀ ਗੱਲ ਕਰਦੇ ਆ। ਉਹ ਕਹਿੰਦੇ ਇਹ ਬੀਜੇਪੀ ਨੂੰ ਜਾਣੀਆਂ ਸੀਟਾਂ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ, ਖੇਤਰੀ ਪਾਰਟੀ ਹੈ, ਤੁਹਾਡੇ ਸੂਬੇ ਦੀ ਪਾਰਟੀ ਹੈ।
<laughs> ਮੈਂ ਇਹ ਹਾਸੋਹੀਨ ਗੱਲ ਹੈ, ਬਾਦਲ ਸਾਹਿਬ ਕਿਉਂ ਲੋਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਚੇਤੇ ਕਰਦੇ ਆ? ਕੋਈ ਰਾਜਨੀਤੀ ਬੰਦੇ ਸੀ, ਗੱਲ ਕਰਨ ਲੱਗੇ ਵਜ਼ਨ ਹੁੰਦਾ ਸੀ। ਕੋਈ ਜਿੱਤ ਦੇ ਮਾਰੇ ਤੁਸੀਂ ਗੱਪ ਸ਼ੜੱਪ ਬੋਲੀ ਜਾਂਦੇ ਹੋ ਵੀ ਸੁਖਬੀਰ ਸਿੰਘ ਬਾਦਲ ਆਖੀ ਜਾਂਦਾ ਆਮ ਆਦਮੀ ਪਾਰਟੀ ਦੀ ਟਿਕਟ ਸੀਟ ਜਾਣੀ ਹੈ। ਤੁਸੀਂ ਟੋਟਲੀ ਲਾਹਾ ਪੰਜਾਬ ਦੇ ਵਿੱਚ ਅਗਰ ਫਾਇਦਾ ਲਿੱਤਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਥਰੂ ਲਿੱਤਾ ਹੈ। ਜੇ ਅੱਜ ਏਮਜ਼ ਦੇ ਗੁਣ ਗਾ ਰਹੇ ਹੋ, ਉਹ ਨਰਿੰਦਰ ਮੋਦੀ ਜੀ ਨੇ ਤੁਹਾਨੂੰ ਕਿਹਾ ਵੀ ਤੁਸੀਂ ਪੰਜਾਬ ਦੇ ਵਿੱਚ ਏਮਜ਼ ਲਓ ਜਿੰਨੇ ਲੈਣੇ, ਤੁਸੀਂ ਬਠਿੰਡੇ ਲਿੱਤਾ। ਤੁਸੀਂ ਐਸੇ ਐਸੇ ਫਾਇਦੇ ਲੈ ਲਏ ਉਸ ਪਾਰਟੀ ਤੋਂ, ਤਾਂ ਤਾਂ ਅੱਜ ਪੰਜਾਬ ਦੇ ਵਿੱਚ ਜ਼ੀਰੋ ਆ ਰਹੀ ਹੈ ਤੁਹਾਡੀ ਪਾਰਟੀ। ਤੁਸੀਂ ਐਸਾ ਕੋਈ ਗੱਲ ਨਹੀਂ ਹੈ, ਕੋਈ ਆਮ ਆਦਮੀ ਪਾਰਟੀ ਸਾਡੇ ਉਹਨਾਂ ਨਾਲ ਆਈਡੀਓਲੋਜੀ ਨਹੀਂ ਰਲ ਸਕਦੀ। ਭਾਰਤੀ ਜਨਤਾ ਪਾਰਟੀ ਇੱਕ ਮਜ਼ਬੂਤ ਪਾਰਟੀ ਹੈ, ਵਰਕਰਾਂ ਦੀ ਪਾਰਟੀ ਹੈ। ਤੁਸੀਂ ਦੇਖੋਗੇ ਇਸ ਪਾਰਟੀ ਦੇ ਵਰਕਰ ਨੂੰ ਕਿਸੇ ਗੱਲ ਦਾ ਅਹੁਦੇ ਦਾ ਲਾਲਚ ਨਹੀਂ ਹੁੰਦਾ। ਪਿਛਲੇ ਦਿਨੀ ਤੁਸੀਂ ਦੇਖਿਆ ਮੁੱਖ ਮੰਤਰੀ ਜਦੋਂ ਪਾਰਟੀ ਨੇ ਹੁਕਮ ਕੀਤਾ ਵੀ ਰਿਊਮਰ ਕੀ ਸੀ ਕਿਹਨੂੰ ਮੁੱਖ ਮੰਤਰੀ ਬਣਾਉਣਾ, ਲੇਕਿਨ ਬਣਾਇਆ ਕਿਹਨੂੰ? ਸ਼ਿਵਰਾਜ ਸਿੰਘ ਜੀ ਚੌਹਾਨ ਮੱਧ ਪ੍ਰਦੇਸ਼ ਤੋਂ, ਜਿਹਨੂੰ ਹੁਕਮ ਕੀਤਾ ਪਾਰਟੀ ਨੇ ਉਹ ਮੁੱਖ ਮੰਤਰੀ ਬਣਿਆ। ਤੇ ਇੱਥੇ ਕਾਂਗਰਸ ਪਾਰਟੀ ਕਿਸੇ ਨੂੰ ਸਰਪੰਚ ਨਾ ਬਣਾਵੇ ਤਾਂ ਪਾਰਟੀ ਛੱਡ ਦਿੰਦੇ ਆ। ਐਸਾ ਕੋਈ ਨਹੀਂ, ਸਾਡੀ ਆਈਡੀਓਲੋਜੀ ਹੈ ਜਿਹੜੀ ਵੱਖਰੀ ਹੈ, ਦੇਸ਼ ਦੇ ਪ੍ਰਤੀ ਆਈਡੀਓਲੋਜੀ ਹੈ, ਬਹੁਤ ਜ਼ਿਆਦਾ ਦੇਸ਼ ਨੂੰ ਅੱਗੇ ਲਿਜਾਣ ਵਾਲੀ ਆਈਡੀਓਲੋਜੀ ਹੈ।
ਪੰਜਾਬ ਦੇ ਸੂਚਨਾ ਤੇ ਪ੍ਰਸਾਰਣ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਕਹਿੰਦੇ ਆ ਕਿ ਭਾਜਪਾ ਨੂੰ ਦੇਸ਼ ਦੀ ਸੱਤਾ ਤੋਂ ਅਸੀਂ ਬਾਹਰ ਕਰਨਾ ਹੈ ਤੇ ਲੋਕ ਮਨ ਬਣਾ ਚੁੱਕੇ ਹੈ ਤੇ 1 ਜੂਨ ਨੂੰ ਪੂਰੀ ਡਟ ਕੇ ਵੋਟਾਂ ਪਾਉਣਗੇ ਤੇ 4 ਜੂਨ ਨੂੰ ਜਿਹੜੇ ਨਤੀਜੇ ਹੈ ਉਹ ਬੜੇ ਹੈਰਾਨੀਜਨਕ ਹੋਣਗੇ।
ਤੁਹਾਡੇ ਕਰਮਾਂ 'ਚ ਜੋੜਾ ਮਾਜਰਾ ਜੀ ਲਿਖਿਆ ਸੀ ਰਾਜ ਭਾਗ ਤੁਸੀਂ ਕਰੀ ਜਾਂਦੇ ਹੋ। ਜੋ ਤੁਸੀਂ ਧਰੋਹ ਕੀਤਾ ਪੰਜਾਬ ਦੇ ਲੋਕਾਂ ਨਾਲ, ਆਪਦੇ ਬੌਸ ਦੇ ਪ੍ਰਤੀ, ਜਿਹੜਾ 2 ਤਰੀਕ ਨੂੰ ਫਿਰ ਅੰਦਰ ਜਾ ਰਿਹਾ ਹੈ। 800 ਤੋਂ 900 ਕਰੋੜ ਰੁਪਈਆ ਇਹਨਾਂ ਨੇ ਪੰਜਾਬ ਦੇ ਖਰਚ, ਪੰਜਾਬ ਦਾ ਰੁਪਈਆ ਦਿੱਲੀ, ਗੁਜਰਾਤ, ਹੋਰ ਸਟੇਟਾਂ ਦੇ ਵਿੱਚ ਚੌਪਰਾਂ ਤੇ ਖਰਚਤਾ, ਹੈਲੀਕਾਪਟਰ ਲਿਜਾ ਲਿਜਾ ਉੱਥੇ ਭਾਸ਼ਣ ਦਿੰਦੇ ਆ। ਮੈਂ ਤਾਂ ਆਪਦੀ ਸੁਰਤ 'ਚ ਕਦੇ ਦੇਖਿਆ ਨਹੀਂ ਸੀ ਵੀ ਸੂਬੇ ਦਾ ਪੈਸਾ, ਇੰਨੇ ਦੇ ਮੁੱਖ ਮੰਤਰੀ ਰਹੇ ਐ, ਸੂਬੇ ਦਾ ਪੈਸਾ ਚੱਕ ਕੇ ਕਿਸੇ ਦਿੱਲੀ ਵਾਲੇ ਪਾਰਟੀ ਦੇ ਹੈੱਡ ਨੂੰ ਉੱਤੇ ਲਾਇਆ ਜਾਵੇ, ਤੇ ਤੁਸੀਂ ਕਹੀ ਜਾਂਦੇ ਹੋ ਵੀ ਅਸੀਂ ਇਸ ਪਾਰਟੀ ਨੂੰ। ਜੋੜ ਮਾਜਰਾ ਜੀ ਨੂੰ ਇਹ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ ਵੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਰਾਜ ਕਰਤਾ, ਬਹੁਤ ਜ਼ਿਆਦਾ ਤੁਸੀਂ ਗੁੰਮਰਾਹ ਕੀਤਾ ਲੋਕਾਂ ਨੂੰ, ਲੋਕ ਤਰਾਹ ਤਰਾਹ ਕਰੀ ਜਾਂਦੇ ਆ। ਸੋ ਤੁਸੀਂ ਆਪਦੇ ਦਿਨ ਗਿਣੋ, ਇਹ ਸਮਾਂ ਦੱਸੂਗਾ ਵੀ ਕਿਹਨੂੰ ਬਾਹਰ ਕੱਢਣਾ ਤੇ ਕਿਹਨੂੰ ਅੰਦਰ ਰੱਖਣਾ।
ਤੁਸੀਂ ਗੱਲ ਕੀਤੀ ਹੈ ਅਰਵਿੰਦ ਕੇਜਰੀਵਾਲ ਦੀ, ਦਿੱਲੀ ਦੇ ਮੁੱਖ ਮੰਤਰੀ ਦੀ। ਉਹ ਕਹਿੰਦੇ ਆ ਕਿ ਮੇਰੇ ਜੇਲ੍ਹ ਜਾਣ ਤੋਂ ਬਾਅਦ ਪਾਰਟੀ ਜਿਹੜੀ ਹੋਰ ਮਜ਼ਬੂਤ ਹੋਈ ਹੈ, ਔਰ ਨਾਲ ਹੀ ਉਹ ਕਹਿੰਦੇ ਆ ਕਿ ਬੀਜੇਪੀ ਮਨ ਬਣਾ ਚੁੱਕੀ ਸੀ ਕਿ ਮੇਰੇ ਜੇਲ੍ਹ ਜਾਣ ਤੋਂ ਬਾਅਦ ਦਿੱਲੀ ਦੀ ਸਰਕਾਰ ਤੋੜ ਦਈਏ, ਵਿਧਾਇਕ ਖਰੀਦ ਲਈਏ, ਲੋਟਸ ਆਪਰੇਸ਼ਨ ਚਲਾ ਦਈਏ ਤੇ ਪੰਜਾਬ ਦੀ ਸਰਕਾਰ ਨੂੰ ਵੀ ਤੋੜਨ ਦਾ ਮਨ ਬਣਾ ਚੁੱਕੀ ਸੀ, ਲੇਕਿਨ ਸੁਪਰੀਮ ਕੋਰਟ ਨੇ ਮੈਨੂੰ ਜਿਹੜੀ ਜ਼ਮਾਨਤ ਦਿੱਤੀ ਹੈ, ਇਹਦੇ ਨਾਲ ਪਾਰਟੀ ਮਜ਼ਬੂਤ ਹੋਈ ਹੈ। ਇਸ ਗੱਲ ਨੂੰ ਕਿਵੇਂ ਦੇਖਦੇ ਆ?
ਪਹਿਲੀ ਗੱਲ ਤਾਂ ਜ਼ਮਾਨਤ ਨਹੀਂ, ਉਹ ਪਰੋਲ ਹੈ। 2 ਤਰੀਕ ਨੂੰ ਫਿਰ ਉਹ ਅੰਦਰ ਜਾ ਰਹੇ ਹੈ। ਮੈਂ ਚਾਰੇ ਇਹਨਾਂ ਦੇ ਜਿਹੜੇ ਰਾਜ ਸਭਾ ਦੇ ਮੈਂਬਰ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ। ਦੇਖੋ ਤੁਸੀਂ, ਉਹ ਅੱਗੇ ਨਹੀਂ ਆਏ, ਮਿੱਤਲ ਸਾਹਿਬ ਜਾਂ ਸੀਚੇਵਾਲ ਸਾਹਿਬ, ਉਹਨਾਂ ਨੇ ਸਹੀ ਸੱਚਾਈ ਦਾ ਸਾਥ ਦਿੱਤਾ ਹੈ, ਕਿਉਂਕਿ ਸ਼ਰਾਬ ਘੁਟਾਲੇ ਦੇ ਵਿੱਚ ਤੁਸੀਂ ਅੰਦਰ ਗਏ ਹੋ, ਜਿਹਦਾ ਤੁਸੀਂ ਕਹਿ ਰਹੇ ਸੀ, ਜਿਹਦੇ 'ਚ ਐਜੀਟੇਸ਼ਨ ਕੀਤੀ ਸੀ, ਐਡੇ ਐਡੇ ਸ਼ਖਸੀਅਤਾਂ ਨੂੰ ਤੁਸੀਂ ਨਾਲ ਲਿਜਾ ਕੇ ਉਸ ਐਜੀਟੇਸ਼ਨ ਦੇ ਵਿੱਚ ਹਿੱਸਾ ਲਿੱਤਾ ਔਰ ਤੁਸੀਂ ਉਹੀ ਕੰਮ ਕੀਤਾ। ਈਡੀ ਨੇ ਤੁਹਾਡੇ 50-50, 70-70 ਲੱਖ ਦੇ ਕਲਟਨ ਸੀ ਜਿਹੜੇ ਨੋਟਿਸ ਕੀਤੇ ਹੈ, ਤੁਹਾਡੇ ਬਾਥਰੂਮ ਦੇ ਵਿੱਚ 30-30, 40-40 ਲੱਖ ਰੁਪਏ ਦੀਆਂ ਸਮਾਨ ਲੱਗਿਆ ਹੋਇਆ ਹੈ, ਤੇ ਤੁਸੀਂ ਇੱਕ ਆਮ ਆਦਮੀ ਪਾਰਟੀ ਦਾ ਨਾਂ ਰੱਖ ਕੇ ਸਧਾਰਨ ਬੰਦੇ ਦਾ ਮਜ਼ਾਕ ਉਡਾਇਆ ਜਾ ਰਿਹਾ ਨਾ। ਤੁਸੀਂ ਜੋ ਸਟੈਂਡਰਡ ਰੱਖਿਆ ਹੈ, ਲੋਕਾਂ ਨੂੰ ਸਮਝ ਆ ਚੁੱਕੀ ਹੈ ਤੁਹਾਡੀ। ਤੁਸੀਂ ਇੱਕ ਜਦੋਂ ਪਿੱਛੇ ਜੇ ਮੈਂ ਦੇਖ ਰਿਹਾ ਸੀ, ਕੇਜਰੀਵਾਲ ਸਾਹਿਬ ਕਹਿ ਰਹੇ ਹੈ ਵੀ ਸੋਨੀਆ ਗਾਂਧੀ ਨੇ ਹਵਾਈ ਜਹਾਜ਼ਾਂ ਚੋਂ ਪੈਸੇ ਖਾਦੇ, ਇਟਲੀ ਦੀ ਇੱਕ ਅਦਾਲਤ ਨੇ ਆਖਿਆ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਸੀਬੀਆਈ ਹੋਣੀ ਚਾਹੀਦੀ ਹੈ।
ਅੱਜ ਉਹ ਪਾਰਟੀ ਨਾਲ ਅਲਾਇੰਸ ਕਰ ਰਿਹਾ। ਯਾਰ, ਕੀ ਸਮਝ ਛੱਡਿਆ ਇਹਨਾਂ ਨੇ ਇਸ ਦੇਸ਼ ਦੇ ਲੋਕਾਂ ਨੂੰ? ਜਦੋਂ ਮਰਜ਼ੀ ਤੁਸੀਂ ਬਿੱਲੀ ਬਹਿ ਜਾ ਤੇ ਜਦੋਂ ਮਰਜ਼ੀ ਉੱਠ ਜਾ।
Thank you Bitta ਜੀ, ਤੁਸੀਂ ਆਏ ਸਾਡੇ ਕੋਲੇ। ਸੋ ਤੁਹਾਡਾ ਧੰਨਵਾਦ ਬਹੁਤ ਔਰ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।